ਸੁਪਿੰਦਰ, ਸੁਪਿੰਦਰ।
ਹਾਂਜੀ।
ਰੱਖੜੀਆਂ ਆ ਰਹੀਆਂ, ਹੁਣ ਆਪਾਂ ਨੇ ਭੈਣ ਵਾਸਤੇ ਸੋਹਣਾ ਜਿਹਾ ਸੂਟ ਲੈ ਕੇ ਆਉਣਾ।
ਉਹ ਮੇਜਰ ਸਾਹਿਬ, ਇੱਕ ਤਾਂ ਮਹਿੰਗਾਈ ਐਨੀ ਹੈ, ਸਰਕਾਰਾਂ ਨੇ ਅੱਗ ਲਾਈ ਪਈ, ਉੱਤੋਂ ਸੂਟ ਮਹਿੰਗੇ ਐਨੇ ਹੋ ਗਏ।
ਉਹ ਨਹੀਂ, ਸੂਟ ਮਹਿੰਗੇ ਨਹੀਂ। ਆ ਦੇਖ, ਮੈਂ ਵੀਡੀਓ ਦੇਖੀ ਆ mavi di hatti kurali ਵਾਲਿਆਂ ਦੀ, ਬਹੁਤ ਸੋਹਣੇ ਸੋਹਣੇ ਸੂਟ ਦੇਖ, ਬਹੁਤ ਸਸਤੇ।
ਹਾਂਜੀ, ਇਹ ਤਾਂ ਬਹੁਤ ਸੋਹਣੇ ਸੂਟ ਹੈ।
ਨਾਲੇ ਰੇਟ ਪਤਾ ਕੀ ਹੈ? ਸਿਰਫ 250।
ਹਾਂਜੀ। ਹਾਂਜੀ।
250 ਰੁਪਏ ਤੋਂ ਸੂਟ ਸ਼ੁਰੂ ਹੈ, 250, 350, 450, ਜਿੱਦਾਂ ਦੀ ਤੁਹਾਡੇ ਕੋਲ ਗੁੰਜਾਇਸ਼ ਹੈ ਉਸ ਹਿਸਾਬ ਨਾਲ ਆਪਾਂ ਮਾਰਕੀਟ ਨਾਲੋਂ ਬਹੁਤ ਘੱਟ ਰੇਟ ਦੇ ਰਹੇ ਹਾਂ। ਆਹ ਸੂਟ ਵੀ ਬਹੁਤ ਸੋਹਣੇ ਸੋਹਣੇ ਕਾਟਨ ਦੇ ਤੇ ਕਢਾਈਆਂ ਵਾਲੇ ਸੂਟ ਵੀ ਬਹੁਤ ਸਸਤੇ।
ਠੀਕ ਹੈ ਜੀ। ਹਾਂਜੀ। ਹਾਂਜੀ।
ਚੱਲੀਏ ਫਿਰ mavi di hatti kurali।
ਚਲੋ, ਕਿੱਥੇ ਹੈ ਜੀ ਇਹ?
ਕੁਰਾਲੀ ਆ ਜੀ, ਮੋਰਿੰਡੇ ਵਾਲੇ ਰੋਡ ਦੇ ਉੱਤੇ।
ਅੱਛਾ ਜੀ।
ਤੁਸੀਂ ਵੀ ਆਪਣੇ ਭੈਣਾਂ ਵਾਸਤੇ ਸੂਟ ਖਰੀਦਣੇ ਆ, ਹੁਣੇ ਪਹੁੰਚੋ mavi di hatti kurali।
ਹੱਟੀ ਕੁਰਾਲੀ।
ਜਲਦੀ। ਅੱਜ ਦਾ ਪਹਿਲਾ ਆਰਟੀਕਲ, ਪਹਿਲਾਂ ਆਪਾਂ ਤੁਹਾਨੂੰ ਪ੍ਰਿੰਟ ਦਿਖਾਉਨੇ ਆ ਜੀ। 500 ਵਾਲਾ ਸੂਟ ਹੈ, ਪਰ ਹੁਣ ਆਪਾਂ ਰੱਖੜੀਆਂ ਕਰਕੇ ਡਿਸਕਾਊਂਟ ਲਾ ਦੇਣਾ ਜੀ, ਸਿਰਫ 350 ਰੁਪਏ ਚ ਸੂਟ ਪ੍ਰਿੰਟਡ ਪਿਓਰ ਕਾਟਨ ਦੇ ਵਿੱਚ। ਆ ਲਓ, ਡਿਜ਼ਾਈਨ ਦੇਖ ਲਓ, ਕਿੰਨੇ ਘੈਂਟ ਘੈਂਟ ਡਿਜ਼ਾਈਨ ਹੈ ਸਾਰੇ। ਤੁਹਾਨੂੰ 350 ਦਾ ਸੂਟ ਮਿਲਣਾ। 500 ਵਾਲਾ ਸੂਟ ਆ, ਹੁਣ ਰੱਖੜੀਆਂ ਕਰਕੇ ਸੇਲ ਲਾਤੀ ਆਪਾਂ, ਰੱਖੜੀ ਧਮਾਕਾ ਸੇਲ, ਸਿਰਫ 350 ਰੁਪਿਆ। ਦੇਖੋ ਕਿੰਨਾ ਡਿਸਕਾਊਂਟ ਕਰਤਾ ਤੁਹਾਡੇ ਫਾਇਦੇ ਦੀ ਵੀਡੀਓ। ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖਣਾ। ਲਓ, ਡਿਜ਼ਾਈਨ ਚੈੱਕ ਕਰ ਲਓ ਤੁਸੀਂ। ਜਿਹੜਾ ਵੀ ਡਿਜ਼ਾਈਨ ਤੁਹਾਨੂੰ ਵਧੀਆ ਲੱਗਿਆ, ਸਕਰੀਨਸ਼ਾਟ ਖਿੱਚ ਕੇ ਤੁਸੀਂ WhatsApp ਭੇਜ ਸਕਦੇ ਹੋ ਮੈਨੂੰ, ਜੇ ਕਿਸੇ ਨੇ ਆਨਲਾਈਨ ਆਰਡਰ ਕਰਨਾ। ਜੇ ਕਿਸੇ ਨੇ ਸ਼ਾਪ ਤੇ ਵਿਜ਼ਿਟ ਕਰਨਾ ਤਾਂ ਸ਼ਾਪ ਤੇ ਵਿਜ਼ਿਟ ਕਰ ਸਕਦਾ। ਦੇਖੋ ਕਲਰ, ਦੇਖੋ ਕਲਰ, ਬੜੇ ਸ਼ਾਨਦਾਰ ਕਲਰ ਹੈ ਜੀ। ਆ ਲਓ, ਸਕਰੀਨਸ਼ਾਟ ਖਿੱਚੋ ਤੇ ਮੈਨੂੰ WhatsApp ਕਰੋ। ਆ ਜ਼ਿਗਜ਼ੈਗ ਵਾਲਾ ਡਿਜ਼ਾਈਨ ਦੇਖੋ, ਸਿਰਫ 350 ਰੁਪਏ, 350 ਰੁਪਏ, ਓਨਲੀ 350। 500 ਵਾਲਾ ਸੂਟ ਹੁਣ ਰੱਖੜੀਆਂ ਦੀ ਸੇਲ ਕਰਕੇ ਤੁਹਾਨੂੰ ਸਿਰਫ 350 ਚ ਮਿਲੂਗਾ। ਲਓ ਜੀ, ਹੁਣ ਅਗਲੀ ਆਈਟਮ ਦਿਖਾਉਂਦੇ ਆ ਤੁਹਾਨੂੰ ਵਿਸਕੋਸ ਜਾਰਜਟ ਦੇ ਉੱਤੇ। 650 ਵਾਲਾ ਸੂਟ ਨੋ ਪ੍ਰੋਫਿਟ ਨੋ ਲਾਸ ਦੇ ਉੱਤੇ ਆਪਾਂ ਤੁਹਾਨੂੰ ਦੇਣਾ ਸਿਰਫ 700 ਦੇ ਦੋ, ਯਾਨੀ ਕਿ 350 ਰੁਪਏ ਦਾ ਸੂਟ। ਆ ਲਓ, ਵਿਸਕੋਸ ਡਿਜੀਟਲ ਜਾਰਜਟ, ਗਾਰੰਟੀ ਹੈ ਮੇਰੀ, ਇਸ ਰੇਟ 'ਚ ਤੁਹਾਨੂੰ ਵਿਸਕੋਸ ਜਾਰਜਟ ਕੋਈ ਨਹੀਂ ਦੇ ਸਕਦਾ, ਸਿਰਫ mavi di hatti ਵਾਲੇ ਦੇਣਗੇ। ਆ ਲਓ, ਦੇਖੋ ਡਿਜ਼ਾਈਨ ਡਿਜੀਟਲ ਕਿੰਨੇ ਘੈਂਟ ਘੈਂਟ, ਕਲਰ ਵੀ ਬੜੇ ਸ਼ਾਨਦਾਰ ਹੈ। ਲੈ ਜਾਓ ਮੇਰੀਓ ਭੈਣੋ, ਆ ਕੇ ਆਪਣਾ ਫਾਇਦਾ ਕਰਾ ਲਓ, ਸਿਰਫ 350 ਰੁਪਿਆ। ਇਹ ਸੇਲ ਸਿਰਫ ਰੱਖੜੀਆਂ ਵਾਲੇ ਦਿਨ ਤੱਕ ਚੱਲਣੀ ਆ, ਸਿਰਫ ਰੱਖੜੀਆਂ ਵਾਲੇ ਦਿਨ ਤੱਕ। ਇਹ 650 ਵਾਲਾ ਸੂਟ ਸਿਰਫ 350 ਰੁਪਿਆ, ਆਪਣੀਆਂ ਭੈਣਾਂ ਦੇ ਫਾਇਦੇ ਵਾਸਤੇ ਆਪਾਂ ਸੇਲ ਲਗਾਈ ਆ ਜੀ। ਲਓ ਜੀ, ਰੱਖੜੀਆਂ ਆ ਗਈਆਂ ਜੀਆਂ, ਸਾਰੀਆਂ ਭੈਣਾਂ ਮੇਰੀਆਂ ਭੈਣਾਂ, ਉਹਨਾਂ ਕਰਕੇ ਉਹਨਾਂ ਦਾ ਫਾਇਦਾ ਕਰਨ ਵਾਸਤੇ ਉਹਨਾਂ ਲਈ ਆਪਾਂ ਤੋਹਫੇ ਲਿਆਂਦੇ ਆ। ਸਾਰੇ ਸੂਟ ਬਹੁਤ ਘੱਟ ਰੇਂਜ 'ਚ ਆਪਾਂ ਤੁਹਾਨੂੰ ਦੇਣੇ ਆ। ਆ ਲਓ, 350 ਰੁਪਏ 'ਚ ਦੇਖੋ ਜਾਰਜਟ ਦੇ ਪ੍ਰਿੰਟ। ਇਹ ਜਾਰਜਟ ਵੀ ਵਿਸਕੋਸ ਵਾਲੀ ਜਾਰਜਟ ਹੈ, ਕੋਈ 100 150 ਰੁਪਏ ਵਾਲਾ ਸੂਟ ਨਹੀਂ ਹੈਗਾ।
ਆ ਲਓ, ਆਪਾਂ ਕੋਈ ਕਿਸੇ ਦਾ ਫੁੱਦੂ ਨਹੀਂ ਬਣਾਉਂਦੇ, ਆਪਾਂ ਇਮਾਨਦਾਰੀ ਨਾਲ ਦੁਕਾਨਦਾਰੀ ਕਰਦੇ ਆਂ ਤੇ ਇਮਾਨਦਾਰੀ ਨਾਲ ਕਰਦੇ ਰਹਾਂਗੇ। ਪਿਓਰ ਵਿਸਕੋਸ ਜਾਰਜੱਟ ਹੈ ਜੀ, ਜੋ ਕਿ 650 ਦਾ ਸੂਟ ਮਾਰਕੀਟ 'ਚ ਸੇਲ ਹੁੰਦਾ, ਪਰ ਆਪਾਂ ਤੁਹਾਨੂੰ ਨੋ ਪ੍ਰੋਫਿਟ ਨੋ ਲਾਸ ਤੇ ਸੂਟ ਦੇਣਾ ਸਿਰਫ 350 ਰੁਪਏ 'ਚ। ਲੈ ਜਾਓ ਮੇਰੀਓ ਭੈਣੋ ਆ ਕੇ, ਡਿਜ਼ਾਈਨ ਹੋਰ ਵੀ ਮਿਲ ਜਾਣਗੇ। ਜੇ ਇਸ ਤੋਂ ਇਲਾਵਾ ਵੀ ਡਿਜ਼ਾਈਨ ਦੇਖਣੇ ਆ ਤਾਂ ਤੁਸੀਂ ਕੁਰਾਲੀ mavi di hatti ਤੇ ਵਿਜ਼ਿਟ ਕਰੋ, ਯਾਨੀ ਕਿ ਸਾਡੀ ਹੱਟੀ ਤੁਹਾਡੀ ਹੱਟੀ, ਤੁਹਾਡੀ ਆਪਣੀ ਦੁਕਾਨ ਹੈ। ਤੁਸੀਂ ਜਦੋਂ ਵੀ mavi di hatti ਤੇ ਆਣਾ ਤਾਂ ਇਦਾਂ ਹੀ ਸਮਝ ਕੇ ਆਣਾ ਕਿ ਆਪਣੇ ਵੀਰ ਦੀ ਦੁਕਾਨ ਤੇ ਚੱਲੇ ਆ। ਉਹ ਜਿਹੜੀ ਦੁਕਾਨ ਹੈਗੀ ਉਹ ਤੁਹਾਡੀ ਵਾ ਜੀ। ਤੁਹਾਡੀ ਸਪੋਰਟ ਨਾਲ ਹੀ ਅਸੀਂ ਇੱਥੇ ਤੱਕ ਪਹੁੰਚੇ ਹਾਂ। ਅੱਗੇ ਵੀ ਤੁਹਾਡੀ ਸਪੋਰਟ ਸਾਨੂੰ ਹਮੇਸ਼ਾ ਇਦਾਂ ਹੀ ਤੁਸੀਂ ਬਣਾਈ ਰੱਖਣੀ ਹੈ ਜੀ। ਲਓ ਜੀ, ਸਾਰੇ ਜਿਹੜੇ ਵੀ ਮੇਰੇ ਗਾਹਕ ਹੈ ਸਾਰੇ। ਆ ਲਓ, ਅਗਲਾ ਤੋਹਫਾ ਤੁਹਾਡੇ ਵਾਸਤੇ, ਜਾਰਜੱਟ ਦਾ ਸੂਟ ਕਢਾਈ ਵਾਲਾ ਸਿਰਫ 250 ਰੁਪਏ ਚ। ਹਾਂਜੀ, ਲਿਆਓ ਕਿੱਥੋਂ ਲਿਆਉਨੇ ਆ। ਜਾਰਜੱਟ ਦਾ 5 ਮੀਟਰ ਆਲ ਓਵਰ ਸੂਟ ਨਾਲ ਕਢਾਈ ਕੀਤੀ ਹੋਈ ਪੱਲੇ ਦੇ ਉੱਤੇ ਸਿਰਫ 250 ਰੁਪਏ ਚ। ਬਟ ਇਹਦੇ ਨਾਲ ਦੁਪੱਟਾ ਨਹੀਂ ਹੈਗਾ, ਦੁਪੱਟਾ ਤੁਹਾਨੂੰ ਅਲੱਗ ਤੋਂ ਲੈਣਾ ਪੈਣਾ। ਬਿਨਾਂ ਦੁਪੱਟੇ ਦਾ ਸੂਟ ਹੈ, ਰੇਟ ਸਿਰਫ 250 ਰੁਪਿਆ। ਆ ਲਓ, ਕਲਰ ਦੇਖੋ ਕਿੰਨੇ ਘੈਂਟ ਘੈਂਟ। ਲਓ ਜੀ, ਯੈਲੋ ਕਲਰ, ਲਓ ਜੀ ਪਿੰਕ ਕਲਰ, ਆਹ ਦੇਖੋ ਜੀ ਗ੍ਰੀਨ ਕਲਰ, ਆਹ ਲਓ ਜੀ ਪਿੰਕ ਕਲਰ, ਆਹ ਲਓ ਯੈਲੋ ਕਲਰ, ਆਹ ਲਓ ਔਰੇਂਜ ਕਲਰ, ਆਹ ਵੀ ਔਰੇਂਜ ਹੀ ਕਲਰ ਹੈ, ਆਹ ਲਓ ਪੈਰਟ ਕਲਰ। ਜਿਹਨੇ ਆਨਲਾਈਨ ਆਰਡਰ ਕਰਨਾ, ਆਨਲਾਈਨ ਆਰਡਰ ਕਰ ਸਕਦਾ, ਕੋਈ ਇੱਥੇ 'ਚ ਫਰਾਡ ਵਾਲਾ ਕੰਮ ਨਹੀਂ ਹੈਗਾ। ਬਕਾਇਦਾ ਆਪਣੀ ਸ਼ਾਪ ਹੈ ਜੀ। ਇੱਕ ਵਾਰ ਮਾੜੀ ਜਿਹੀ ਸ਼ਾਪ ਕੰਨੀ ਨੂੰ ਨਿਗਾਹ ਕਰਾ ਦਿਓ ਜੀ। mavi di hatti ਐਨ ਕੁਰਾਲੀ ਦੀ ਪੂਰੀ ਮੰਨੀ ਪਰਮੰਨੀ ਸ਼ਾਪ ਹੈ ਜੀ। ਬੇਫਿਕਰ ਹੋ ਕੇ ਤੁਸੀਂ ਆਨਲਾਈਨ ਆਰਡਰ ਕਰ ਸਕਦੇ ਹੋ। ਆ ਲਓ, ਅੱਗੇ ਹੁਣ ਕਲਰ ਚੈੱਕ ਕਰਾ ਦਿਓ ਜੀ। ਹੋਰ ਕਲਰ ਆ ਗਿਆ, ਇੱਕ ਬਲੂ ਕਲਰ ਆ ਗਿਆ ਜੀ। ਬਹੁਤ ਹੀ ਘੈਂਟ ਘੈਂਟ ਕਲਰ ਆ। ਰੇਟ ਸਿਰਫ 250 ਰੁਪਏ ਹੈ ਜੀ। ਇਹ ਜਾਰਜੱਟ ਦਾ ਸੂਟ ਸਿਰਫ 250 ਰੁਪਏ ਚ। ਆ ਲਓ, 5 ਮੀਟਰ ਆਲ ਓਵਰ ਸੂਟ ਹੈ, ਪਰ ਇਹਦੇ ਨਾਲ ਦੁਪੱਟਾ ਨਹੀਂ ਹੈਗਾ। ਆ ਲਓ, ਦੁਪੱਟਾ ਤੁਸੀਂ ਕੋਈ ਵੀ ਡਾਈ ਕਰਵਾ ਸਕਦੇ ਆ, ਤਾਂ ਵੀ ਤੁਹਾਨੂੰ ਸੂਟ ਮਹਿੰਗਾ ਨਹੀਂ ਪੈਣਾ। 100 ਰੁਪਏ ਦਾ ਦੁਪੱਟਾ ਆ ਜਾਂਦਾ, ਤਾਂ ਵੀ 350 ਦਾ ਸੂਟ ਪੈਣਾ, ਜੋ ਕਿ ਮਾਰਕੀਟ 'ਚ ਤੁਹਾਨੂੰ ਮਿਲਣਾ ਨਹੀਂ, ਸਿਰਫ mavi di hatti ਤੇ ਮਿਲਣਾ। ਜਿਨ੍ਹਾਂ ਸੂਟ ਚਾਹੀਦੇ ਆ, ਹੁਣੇ ਪਹੁੰਚ ਜਾਓ ਬਸ mavi di hatti ਤੇ। ਸਟਾਕ ਬਿਲਕੁਲ ਲਿਮਟਿਡ ਹੈ, ਬਿਲਕੁਲ ਥੋੜਾ ਜਿਹਾ ਸਟਾਕ ਹੈ। ਜੇ ਤੁਸੀਂ 10 ਦਿਨ ਬਾਅਦ ਆ ਕੇ ਕਹੋਗੇ ਸਾਨੂੰ ਉਹ 250 ਵਾਲੇ ਸੂਟ ਦੇ ਦਿਓ, ਨਹੀਂ ਮਿਲਣੇ। ਵੀਡੀਓ ਦੇਖ ਕੇ ਬਸ ਆ ਜਾਓ, ਬੱਸ ਚੜ੍ਹੇ ਆਓ, ਟੈਂਪੂ ਨੂੰ ਆ ਜਾਓ, ਐਕਟਿਵਾ ਤੇ ਆ ਜਾਓ, ਮੋਟਰਸਾਈਕਲ ਤੇ ਆ ਜਾਓ, ਗੱਡੀ ਤੇ ਆ ਜਾਓ, ਜਿੱਦਾਂ ਵੀ ਪਹੁੰਚ ਸਕਦੇ ਹੋ ਪਹੁੰਚ ਜਾਓ mavi di hatti ਤੇ, ਲੈ ਜਾਓ, ਆਪਣਾ ਫਾਇਦਾ ਕਰਾ ਲਓ ਸੂਟਾਂ ਦਾ। ਲਓ ਜੀ, ਚੱਕੋ ਜੀ, ਬਹੁਤ ਸੋਹਣੀਆਂ ਸੋਹਣੀਆਂ ਤੁਹਾਨੂੰ ਆਈਟਮਾਂ ਦਊਂਗਾ ਮੈਂ, ਠੀਕ ਹੈ। ਤੁਸੀਂ ਬਸ ਵੀਡੀਓ ਪੂਰੀ ਦੇਖਣੀ ਹੈ, ਸ਼ੇਅਰ ਕਰਨੀ ਆ, ਕਮੈਂਟ ਕਰਨਾ ਹੈ, ਠੀਕ ਹੈ ਜੀ, ਲਾਈਕ ਕਰਨੀ ਹੈ ਵੀਡੀਓ। ਤੇ ਜੇ ਤੁਸੀਂ ਪਹਿਲੀ ਵਾਰ ਦੇਖ ਰਹੇ ਹੋ ਵੀਡੀਓ ਨੂੰ ਤਾਂ ਲਾਲ ਰੰਗ ਦੇ ਅੱਖਰਾਂ 'ਚ ਸਬਸਕ੍ਰਾਈਬ ਲਿਖਿਆ ਹੋਣਾ, ਸਬਸਕ੍ਰਾਈਬ ਜ਼ਰੂਰ ਕਰ ਲਓ ਜੀ ਸਾਡਾ ਚੈਨਲ। ਜਿਨ੍ਹਾਂ ਨੇ ਹਲੇ ਤੱਕ ਨਹੀਂ ਕਰਿਆ, ਕਰ ਲਓ ਜੀ ਸਬਸਕ੍ਰਾਈਬ।
ਹੱਥ ਵੀ ਜੋੜ ਦਿੰਦੇ ਆ, ਬੇਨਤੀ ਵੀ ਕਰ ਦਿੰਦੇ ਆ ਜੀ, ਪਲੀਜ਼ ਚੈਨਲ ਸਬਸਕ੍ਰਾਈਬ ਕਰ ਲਓ, ਲਾਈਕ ਵੀ ਕਰ ਦਿਆ ਕਰੋ, ਕਮੈਂਟ ਵੀ ਕਰ ਦਿਆ ਕਰੋ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ। ਬਹੁਤ ਮਿਹਨਤ ਲੱਗਦੀ ਆ, ਬਹੁਤ ਬੋਲਣਾ ਪੈਂਦਾ, ਮੇਰਾ ਤਾਂ ਗਲਾ ਦੁਖਣ ਲੱਗ ਜਾਂਦਾ ਬੋਲ ਕੇ, ਸਾਰਾ ਦਿਨ ਬੋਲਣਾ ਪੈਂਦਾ। ਠੀਕ ਹੈ ਜੀ, ਮਿਹਨਤ ਸਾਡੀ, ਪਸੰਦ ਤੁਹਾਡੀ। ਪਹੁੰਚੋ ਸੋਹਣੇ ਸੋਹਣੇ ਸੂਟ ਖਰੀਦਣ ਵਾਸਤੇ। ਲਓ ਜੀ, ਅਗਲੀ ਆਈਟਮ ਦਿਖਾਉਣਾ ਤੁਹਾਨੂੰ ਹੁਣ ਮੈਂ।
ਦਿਖਾਓ, ਦਿਖਾਓ ਮਾਵੀ ਸਾਹਿਬ, ਅਗਲੀ ਆਈਟਮ ਦਿਖਾਓ।
ਲਓ ਅਗਲੀ ਆਈਟਮ ਆਹ ਦਿਖਾਉਣੇ ਆ। ਲਓ, ਮੈਚਿੰਗ ਸੂਟ ਕਾਟਨ ਦੇ 350 ਰੁਪਏ ਵਾਲੇ। ਲਓ ਜੀ, ਮੈਚਿੰਗ ਸੂਟ ਹੈ ਜੀ, ਕਾਟਨ ਦੇ ਸੂਟ ਹੈ, ਨਾਲ ਕਾਟਨ ਦਾ ਹੀ ਦੁਪੱਟਾ ਹੈ ਜੀ। ਰੇਟ 350 ਰੁਪਏ। ਤੇ ਮੇਰੀ ਇੱਕ ਬੇਨਤੀ ਹੋਰ ਹੈ, ਜਿਹੜਾ ਵੀਡੀਓ 'ਚ ਰੇਟ ਪਾ ਰਿਹਾ, ਇਹ ਸੇਲ ਵਾਲੇ ਰੇਟ ਹੈ, ਇਹ 'ਚ ਕੋਈ ਘੱਟ ਵੱਧ ਨਹੀਂ ਹੋਣਾ, ਕੋਈ ਬਾਰਗਨਿੰਗ ਨਹੀਂ ਹੋਣੀ। ਸੋ ਮੇਰੀ ਹੱਥ ਬੰਨ੍ਹ ਕੇ ਬੇਨਤੀ ਆ, ਸੇਲ ਦਾ ਮਤਲਬ ਹੁੰਦਾ ਆਪਾਂ ਨੇ ਘੱਟ ਰੇਟ ਦੇ ਵਿੱਚ ਸੂਟਾਂ ਦੀ ਸੇਲ ਲਾਤੀ ਇੱਕ ਰੇਟ ਦੇ ਉੱਤੇ। ਜਿਹੜਾ ਰੇਟ ਵੀਡੀਓ 'ਚ ਬੋਲੂੰਗਾ, ਉਹੀ ਰੇਟ ਮਿਲੂਗਾ। 350 ਮਤਲਬ 350 ਦਾ ਹੀ ਮਿਲੂਗਾ। ਸੋ ਮੇਰੀਆਂ ਭੈਣਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ, ਘੱਟ ਵੱਧ ਦੇ ਚੱਕਰਾਂ 'ਚ ਨਾ ਪਿਓ, ਠੀਕ ਆ ਜੀ। ਆ ਲਓ, ਜਿਨ੍ਹਾਂ ਨੇ ਘੱਟ ਵੱਧ ਕਰਨਾ ਉਹਨਾਂ ਵਾਸਤੇ ਇਹ ਸੂਟ 450 ਦਾ, ਜਿਨ੍ਹਾਂ ਨੇ ਨਹੀਂ ਕਰਨਾ ਉਹਨਾਂ ਦਾ 350। ਆ ਲਓ, ਕਲਰ ਦੇਖੋ, ਡਿਜ਼ਾਈਨ ਦੇਖੋ। ਵੀਡੀਓ 'ਚ ਤੁਹਾਨੂੰ ਥੋੜੇ ਜਿਹੇ ਸੈਂਪਲ ਦਿਖਾਊਂਗਾ, ਬਟ ਕੁਆਂਟੀਟੀ ਇਹਦੇ 'ਚ ਆਪਣੇ ਕੋਲ ਬਹੁਤ ਹੈ। 100-150 ਸੂਟ ਅਵੇਲੇਬਲ ਹੈ ਜੀ ਇਸ ਟਾਈਮ। ਆ ਲਓ, ਪਰ ਵੀਡੀਓ 'ਚ ਆਪਾਂ ਥੋੜੇ ਜਿਹੇ ਦਿਖਾਉਨੇ ਆ ਤਾਂ ਕਿ ਵੀਡੀਓ ਬਹੁਤੀ ਲੰਬੀ ਨਾ ਹੋ ਸਕੇ। ਆ ਲਓ ਜੀ, ਦੇਖੋ ਦੇਖੋ, ਜਿਨ੍ਹਾਂ ਨੇ ਆਨਲਾਈਨ, ਤੁਸੀਂ ਵੀਡੀਓ ਕਾਲ ਕਰਕੇ ਵੀ ਸਿਲੈਕਟ ਕਰ ਸਕਦੇ ਆ। ਬਾਕੀ ਆ 350 ਰੁਪਏ ਤੱਕ ਡਿਜ਼ਾਈਨ ਹੋਰ ਵੀ ਮਿਲ ਜਾਣਗੇ। ਵੀਡੀਓ 'ਚ ਮੈਂ ਫਿਲਹਾਲ ਇੰਨੇ ਕੁ ਦਿਖਾ ਰਿਹਾ। ਦੇਖੋ, ਕਾਟਨ ਦਾ ਸੂਟ ਹੈ, ਕਾਟਨ ਦੁਪੱਟੇ ਨਾਲ 5 ਮੀਟਰ ਦਾ ਸੂਟ ਹੈ, ਸਿਰਫ ਔਰ ਸਿਰਫ 350 ਰੁਪਿਆ। ਲਓ ਜੀ, ਵੀਡੀਓ ਨੂੰ ਕਰ ਦਿਓ ਸ਼ੇਅਰ ਐਂਡ ਲਾਈਕ, ਆਪਣੇ ਭਰਾ ਦਾ ਹੌਸਲਾ ਅਫਜ਼ਾਈ ਕਰਦਿਆਂ ਰਿਹਾ ਕਰੋ ਮੇਰੀਓ ਭੈਣੋ। ਲਓ ਜੀ, ਹੁਣ ਅਗਲੀ ਆਈਟਮ ਤੁਹਾਨੂੰ ਦਿਖਾਉਂਦੇ ਆ ਕੱਟ ਵਰਕ। ਪਿਓਰ ਕਾਟਨ 'ਚ ਹੋਊਗਾ ਕੱਟ ਵਰਕ, ਕੋਈ ਮਿਕਸ ਨਹੀਂ ਹੋਊਗਾ। ਠੀਕ ਹੈ ਜੀ, ਆ ਲਓ।
100% ਵਾਲੀ ਕਾਟਨ ਜੀ।
ਪਿਓਰ ਲੀਜ਼ੀ ਵਿਜ਼ੀ, ਪਿਓਰ ਲੀਜ਼ੀ ਵਿਜ਼ੀ ਕਾਟਨ। ਆ ਲਓ, ਕੋਈ ਝੂਠ ਨਹੀਂ ਬੋਲਣਾ ਆਪਾਂ ਨੇ।
ਓਕੇ ਜੀ।
ਆ ਲਓ।
ਹਾਂਜੀ ਹਾਂਜੀ।
ਦੇਖੋ, ਪਿਓਰ ਲੀਜ਼ੀ ਵਿਜ਼ੀ ਕਾਟਨ ਹੈ ਜੀ।
ਤਾਂ ਹੀ ਮਾਵੀ ਸਾਹਿਬ ਕਲੀਅਰ ਕਰਿਆ ਮੈਂ।
ਹਾਂਜੀ ਹਾਂਜੀ ਹਾਂਜੀ। ਆ ਲਓ, ਦੁਪੱਟਾ ਹੈਗਾ ਜੀ ਸੈਮੀ ਪਿਓਰ ਦਾ। ਸੈਮੀ ਪਿਓਰ ਦਾ ਕਹਿ ਰਹੇ ਹਾਂ ਤਾਂ ਸੈਮੀ ਪਿਓਰ ਦਾ ਹੋਊਗਾ, ਕੋਈ ਝੂਠ ਨਹੀਂ ਬੋਲਣਾ ਆਪਾਂ ਨੇ। ਐਵੇਂ ਤੁਹਾਨੂੰ ਪਿਓਰ ਦਾ ਕਹਿ ਦੇਵਾਂ, ਪਿਓਰ ਦਾ ਨਾ ਨਿਕਲੇ, ਇਹ ਕੰਮ ਨਹੀਂ ਕਰਨਾ ਆਪਾਂ ਨੇ। ਸੈਮੀ ਪਿਓਰ ਦਾ ਦੁਪੱਟਾ, ਦੇਖੋ ਡਿਜ਼ਾਈਨ ਆਹ ਦੇਖੋ, ਆਹ ਸੂਟ ਕੈਂਬਰਿਕ ਦੇ ਉੱਤੇ ਆ, ਜਿਹੜਾ 850 ਦਾ ਸੇਲ ਹੁੰਦਾ ਹੈ ਕੈਂਬਰਿਕ ਦੇ ਉੱਤੇ। ਲਓ ਜੀ, ਕੈਂਬਰਿਕ ਦੇ ਉੱਤੇ ਪਿਓਰ ਦੁਪੱਟਾ ਨਹੀਂ ਮਿਲਣਾ ਇਸ ਰੇਟ ਤੇ, ਜਿਹੜੇ ਰੇਟ ਤੇ ਮੈਂ ਤੁਹਾਨੂੰ ਦੇ ਰਿਹਾ ਨਹੀਂ ਮਿਲਣਾ। ਲੈ ਜਾਓ, ਫਾਇਦਾ ਕਰਾ ਲਓ ਆਪਣਾ। ਆ ਲਓ ਦੂਸਰਾ ਕਲਰ, 100% ਪਿਓਰ ਕੈਂਬਰਿਕ ਹੈ ਜੀ। ਜੇ ਨਾ ਹੋਈ ਤਾਂ 10,000 ਰੁਪਇਆ ਇਨਾਮ ਹੈ। ਜੇ ਪਿਓਰ ਦਾ ਦੁਪੱਟਾ ਨਾ ਹੋਇਆ, ਸਿਰਫ 500 ਰੁਪਏ ਚ ਕੋਈ ਵੀ ਨਹੀਂ ਦੇ ਸਕਦਾ।
ਆ ਲਓ, ਦੇਖੋ ਡਿਜ਼ਾਈਨ। ਆ ਲਓ, ਇਦਾਂ ਦੇ ਕੱਟ ਵਰਕ ਦੇ ਸੂਟ ਸਿਰਫ 5-500 ਰੁਪਏ। ਕਰ ਦੋ ਖੁਸ਼ ਆਪਣੀਆਂ ਭੈਣਾਂ ਨੂੰ, ਲੈ ਜਾਓ ਮੇਰੇ ਵੀਰੋ, ਲੈ ਜਾਓ ਸੂਟ ਕੱਟ ਵਰਕ ਵਾਲੇ। ਆ ਲਓ, ਸਿਰਫ 5-500 ਰੁਪਏ ਚ ਨਹੀਂ ਮਿਲਣੇ। ਪਿਓਰ ਦੁਪੱਟਾ, ਪਿਓਰ ਦੁਪੱਟਾ ਤਾਂ ਮਿਲਣਾ ਹੀ ਨਹੀਂ 500 ਚ, ਉਹ ਵੀ ਕੱਟ ਵਰਕ ਹੋਇਆ ਵਾ ਔਰ ਉਹ ਵੀ ਪਿਓਰ ਕਾਟਨ ਚ। ਮਿਕਸ ਮਿਲੂਗੀ, ਮਿਕਸ ਕਾਟਨ। ਆ ਗਿਆ, ਗਿਆ ਲੋ। ਠੀਕ ਹੈ ਜੀ, ਲੋ 5-500 ਰੁਪਏ ਚ। ਆ ਲੋ, ਆ ਲੋ, ਡਿਜ਼ਾਈਨ ਹੋਰ ਬਹੁਤ ਮਿਲ ਜਾਣਗੇ। ਠੀਕ ਹੈ ਜੀ, ਵੀਡੀਓ 'ਚ ਆਪਾਂ ਸਾਰੇ ਡਿਜ਼ਾਈਨ ਨਹੀਂ ਦਿਖਾ ਸਕਦੇ। 500 ਰੁਪਏ ਚ ਕੱਟ ਵਰਕ ਵਾਲਾ ਬਹੁਤ ਸੋਹਣੀ ਆਈਟਮ ਹੈ। ਲਓ ਜੀ, ਚੱਕੋ ਜੀ ਅਗਲੀ ਆਈਟਮ। ਚਲੋ ਜੀ, ਲਓ ਜੀ, ਹੁਣ ਤੁਹਾਨੂੰ ਆਪਾਂ ਆਈਟਮ ਦਿਖਾਉਣੇ ਆ ਜੀ ਅਗਲੀ। ਜਾਰਜਟ ਦਾ ਸੂਟ ਵਿਦ ਦੁਪੱਟਾ। ਆ ਲਓ, ਜਾਰਜਟ ਦਾ ਸੂਟ, 5 ਮੀਟਰ ਸੂਟ, ਉੱਤੇ ਕਢਾਈ ਵਿਦ 2.5 ਮੀਟਰ ਦਾ ਦੁਪੱਟਾ, ਦੁਪੱਟੇ ਤੇ ਵੀ ਕਢਾਈ, 500 ਰੁਪਏ ਵਿੱਚ। ਡਿਜ਼ਾਈਨ ਪੌਜ਼ ਕਰੀ ਤੀ, ਕਿਆ ਕਰੀ ਤੀ? ਆ ਲਓ, ਦੇਖੋ, ਜਾਰਜਟ ਦਾ ਸੂਟ ਹੈ, ਡਿਜ਼ਾਈਨਿੰਗ ਦੇਖੋ, ਉਹੀ ਹਜ਼ਾਰ ਹਜ਼ਾਰ ਦੇ ਵਿਕੇ ਹੋਏ ਸੂਟ ਹੈ। ਹੁਣ ਤੁਹਾਨੂੰ ਸਿਰਫ 5-500 ਰੁਪਏ ਚ। ਆ ਲਓ, ਫਾਇਦਾ ਕਰਾ ਲਓ। ਆ ਦੇਖੋ, ਦੁਪੱਟੇ ਤੇ ਵੀ ਕਢਾਈ, ਪੂਰੇ 2.5-2.5 ਮੀਟਰ ਦੇ ਦੁਪੱਟੇ ਆ। ਆ ਲਓ, ਕਲਰ ਚੈੱਕ ਕਰ ਲਓ ਜੀ। ਅੱਗੇ ਆਉਣੇ ਵਾਲਾ ਮੌਸਮ ਜਾਰਜਟ ਦਾ ਹੀ ਹੈ। ਬਸ ਮਹੀਨੇ ਡੇਢ ਮਹੀਨੇ ਦੀ ਗਰਮੀ ਰਹਿ ਗਈ, ਮੁੜ ਕੇ ਤੁਸੀਂ ਜਾਰਜਟ ਦਾ ਸੂਟ ਲੈ ਕੇ ਮੌਜਾਂ ਕਰੋਗੀਆਂ। ਆ ਦੇਖੋ ਡਿਜ਼ਾਈਨ ਇੱਕ ਤੋਂ ਇੱਕ, ਤੇ ਥੋੜੇ ਜਿਹੇ ਪੀਸ ਆ ਮੇਰੇ ਕੋਲ, ਲਿਮਟਿਡ ਪੀਸ ਹੈ ਜੀ। ਸੋ ਜਿਨ੍ਹਾਂ ਨੇ ਜਾਰਜਟ ਦੇ ਸੂਟ ਲੈਣੇ ਆ 5-500 ਰੁਪਏ ਚ, ਛੇਤੀ ਵੀਡੀਓ ਦੇਖਦੀ ਸਾਰ mavi di hatti ਚ ਪਹੁੰਚ ਜਾਓ, ਕਿਉਂਕਿ ਮੇਰੇ ਕੋਲ ਸਟਾਕ ਬਹੁਤ ਥੋੜਾ ਇਹ। ਲਓ ਜੀ, ਠੀਕ ਹੈ, ਹੁਣ ਆਪਾਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਜੀ ਜਿਹੜੀ ਅੱਜ ਕੱਲ ਟ੍ਰੈਂਡਿੰਗ ਦੇ ਵਿੱਚ ਸਲਵਾਰ ਕਢਾਈ ਵਾਲੇ ਸੂਟ ਚੱਲਦੇ ਆ, ਪਰ ਰੇਟ ਆਪਾਂ ਨੇ ਇਹੋ ਜਿਹਾ ਦੇ ਦੇਣਾ ਤੁਹਾਨੂੰ ਜਿਹੜਾ ਬਾਹਰ ਨਹੀਂ ਮਿਲਣਾ। ਆ ਲਓ ਜੀ, ਲਓ ਜੀ, ਸਲਵਾਰ ਚੈੱਕ ਕਰੋ। ਆ ਲਓ, ਸਲਵਾਰ ਤੇ ਪੌਂਚਿਆਂ ਦੇ ਉੱਤੇ ਕਢਾਈ ਆ ਗਈ ਜੀ। ਸ਼ਰਟ ਆਊਗੀ ਇਹਦੀ ਪ੍ਰਿੰਟਡ ਜੀ, ਪਿਓਰ ਕਾਟਨ। ਆ ਲਓ ਜੀ, ਸ਼ਰਟ ਆ ਗਈ ਜੀ, ਸਲਵਾਰ ਦੇ ਕਢਾਈ ਆ ਗਈ, ਦੁਪੱਟਾ ਆਊਗਾ ਜੀ, ਪੱਟੀ ਲੱਗੀ ਹੋਈ ਆ ਟੂ ਸਾਈਡ ਦੇ ਉੱਤੇ। ਆ ਲਓ, ਸੈਮੀ ਪਿਓਰ ਦਾ ਦੁਪੱਟਾ ਆਊਗਾ ਜੀ। ਮਾਰਕੀਟ 'ਚ ਕੋਈ 1000 ਵੇਚ ਰਿਹਾ, ਕੋਈ 850 ਵੇਚ ਰਿਹਾ, ਪਰ ਤੁਹਾਨੂੰ ਆਪਾਂ ਦੇਣਾ ਸਿਰਫ ਔਰ ਸਿਰਫ 650 ਰੁਪਏ 'ਚ ਸਲਵਾਰ ਕਢਾਈ ਸੂਟ। ਆਹ ਲਓ ਦੇਖੋ ਕਲਰ ਕਿੰਨੇ ਪਿਆਰੇ ਪਿਆਰੇ, ਓਏ ਹੋਏ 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 ਹੋਏ, ਆਏ ਹਾਏ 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 ਹਾਏ। ਦੇਖੋ ਚਾਰ ਕਲਰ, ਚਾਰੋਂ ਕਲਰ ਅੱਤ ਤਬਾਹੀ ਕਲਰ ਹੈ, ਜਿਹੜਾ ਵੀ ਸਿਲੈਕਟ ਕਰਨਾ ਹੁਣੇ ਸਿਲੈਕਟ ਕਰ ਲਓ। ਆਹ ਲਓ, ਤੁਹਾਨੂੰ ਇੱਕ ਅਗਲਾ ਬਲੈਕ ਦਿਖਾਵਾਂ, ਆ ਗਿਆ ਉਹੀ ਮੇਰਾ ਫੇਵਰਟ, ਕਾਲਾ ਸੱਪ ਰੰਗਾ ਸੂਟ ਤੈਂ ਸਵਾ ਲਿਆ ਨੀ ਮੁੰਡਿਆਂ ਦੀ ਖੈਰ ਨਹੀਂ। ਆ ਲਓ ਜੀ ਬਲੈਕ ਸੂਟ, ਦੇਖੋ ਪੌਂਚਿਆਂ ਤੇ ਵਰਕ ਕਿੰਨਾ ਸ਼ਾਨਦਾਰ ਆ। ਜਿਹੜੀ ਮੇਰੀ ਭੈਣ ਨੂੰ ਬਲੈਕ ਸੂਟ ਪਸੰਦ ਆ, ਉਹਦੇ ਵਾਸਤੇ ਤੋਹਫਾ। ਆ ਲਓ ਬਲੈਕ ਹੀ ਦੁਪੱਟਾ, ਕਿਆ ਬਾਤ ਹੈ ਜੀ, ਸੋਨੇ ਤੇ ਸੁਹਾਗਾ। ਆ ਲਓ ਜੀ ਸ਼ਰਟ ਚੈੱਕ ਕਰੋ, ਪ੍ਰਿੰਟ। ਲਓ ਜੀ ਸੂਟ ਬਣਿਆ ਵਾ, ਅੱਤ ਲੱਗਣਾ ਪੂਰਾ ਅੱਤ। ਜਿਹੜੀ ਵੀ ਮੇਰੀ ਭੈਣ ਨੇ ਸੂਟ ਬਣਾ ਲਿਆ, ਇਹ ਬਹੁਤ ਸੋਹਣੀ ਲੱਗੂ ਮੇਰੀ ਭੈਣ। ਦੇਖੋ ਬਹੁਤ ਸ਼ਾਨਦਾਰ। ਇਹਦੇ ਵਿੱਚ ਤੁਹਾਨੂੰ ਚਾਰ ਕਲਰ ਬਲੈਕ ਹੀ ਮਿਲਣੇ, ਪਰ ਡਿਜ਼ਾਈਨ ਅਲੱਗ-ਅਲੱਗ ਚਾਰ ਮਿਲ ਜਾਣਗੇ। ਆ ਲਓ ਸੈਕੰਡ ਡਿਜ਼ਾਈਨ ਆ ਗਿਆ ਜੀ ਐਦਾਂ, ਠੀਕ ਹੈ ਜੀ। ਆ ਲਓ ਥਰਡ ਡਿਜ਼ਾਈਨ ਆ ਗਿਆ ਜੀ ਐਦਾਂ ਐਦਾਂ, ਠੀਕ ਹੈ ਜੀ। ਤੀਸਰਾ ਆ ਗਿਆ, ਆ ਲਓ ਚੌਥਾ ਡਿਜ਼ਾਈਨ ਆ ਗਿਆ ਜੀ ਐਦਾਂ ਐਦਾਂ। ਜਿਹੜਾ ਵੀ ਪਸੰਦ ਹੈ ਸਕਰੀਨਸ਼ਾਟ ਮਾਰੋ, ਮੇਰੇ WhatsApp ਤੇ ਭਗਾ ਕੇ ਮਾਰੋ ਸਕਰੀਨਸ਼ਾਟ, ਜਿਹੜਾ ਵੀ ਤੁਹਾਨੂੰ ਚਾਹੀਦਾ। ਲਓ ਜੀ, ਉਹ ਵੀਡੀਓ ਨੂੰ ਪੂਰੀ ਦੇਖਿਆ ਕਰੋ, ਸਕਿਪ ਨਾ ਕਰਿਆ ਕਰੋ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਯਾਰ, ਆਪਣੇ ਸਟੇਟਸ ਤੇ ਲਾ ਦਿਆ ਕਰੋ ਮੇਰੀਓ ਭੈਣੋ, ਤੇ ਸ਼ੇਅਰ ਜਿੰਨਾ ਕਰ ਸਕਦੇ ਆ ਸ਼ੇਅਰ ਕਰ ਦਿਆ ਕਰੋ। ਲਓ ਜੀ ਹੁਣ ਆਈਟਮਾਂ ਤੁਹਾਨੂੰ ਦੇਣੀਆਂ ਆਪਾਂ ਨੇ ਆ ਵੀ 5-500 ਰੁਪਏ ਚ, 850 850 ਵਾਲੇ ਸੂਟ ਸਿਰਫ 5-500 ਰੁਪਏ ਚ। ਕਿੰਨੇ? 850 800 ਵਾਲੇ ਕਿੰਨੇ ਚ ਦੇ ਦੇਣੇ? ਸਿਰਫ 5-500 ਰੁਪਏ ਚ। ਆ ਲਓ ਗਰਲਿਸ਼ ਡਿਜ਼ਾਈਨ ਹੈ, ਗਲੇ ਤੇ ਪੱਟੀ ਲੱਗੀ ਹੋਈ ਹੈ ਜੀ, ਠੀਕ ਹੈ ਜੀ। ਆ ਲਓ ਦੁਪੱਟਾ ਦੇਖੋ ਪਲੇਨ ਸੈਮੀ ਪਿਓਰ ਦਾ। ਆ ਸਲਵਾਰ ਦੇਖੋ ਜ਼ਿਗ ਜ਼ਿਗ ਵਾਲੀ ਕਿੰਨੀ ਘੈਂਟ ਆ, ਪਿਓਰ ਕਾਟਨ ਦਾ ਸੂਟ ਹੈ, ਸਿਰਫ 500 ਰੁਪਏ ਚ। ਨਹੀਂ ਮਿਲਣੀ ਐਦਾਂ ਦੀਆਂ ਰੇਂਜਾਂ। ਆ ਲਓ ਡਿਜੀਟਲ ਸੂਟ, ਆ ਲਓ।
ਵਿੱਚੇ ਮੇਜਰ ਸਾਹਿਬ ਮਿਕਸ ਦਿਖਾ ਦਿਓ।
ਹਾਂਜੀ ਹਾਂਜੀ, ਸਾਰੇ ਦਿਖਾ ਦੇਣੇ। ਆ ਲਓ ਡਿਜੀਟਲ ਸੂਟ, ਇਹ ਵੀ 500 ਰੁਪਏ ਚ, ਸਲਵਾਰ ਪਲੇਨ, ਦੁਪੱਟਾ double dye, tie and dye ਦਾ ਦੁਪੱਟਾ। ਲਓ ਹਾਂਜੀ ਹਾਂਜੀ, ਆ ਲਓ ਆ ਚਿਕਨ ਵੀ ਹੈਗੀ ਆ।
ਉਹ ਚਿਕਨ ਵੀ ਦਿਖਾ ਦਿਓ ਜੀ।
ਲਓ ਜੀ ਇਹ ਵੀ 850 ਵਾਲਾ ਸੂਟ ਹੈ। ਹੁਣ ਆਪਾਂ ਤੁਹਾਨੂੰ ਦੇਣਾ ਕਿੰਨੇ ਚ? ਸਿਰਫ 500 ਚ। ਇੱਕ ਗਾਂਧੀ ਗੰਜੇ ਜੇ ਗਾਂਧੀ ਵਾਲਾ ਪੱਤਾ ਲਿਆਉਣਾ ਇੱਕ ਵਾਸਤੇ ਤੁਸੀਂ ਸੂਟ ਤੁਹਾਡਾ, ਠੀਕ ਹੈ ਜੀ। ਆ ਲਓ ਇੱਕ ਗਾਂਧੀ ਦੇ ਬੱਟੇ ਸੂਟ ਤੁਹਾਡਾ, ਦੇਖੋ ਚਿਕਨ ਐਮਬ੍ਰੋਇਡਰੀ ਹੋਈ ਵੀ ਹੈ, ਨਹੀਂ ਮਿਲੂਗਾ 500 ਚ। ਬਸ ਤੁਹਾਡਾ ਫਾਇਦਾ ਕਰ ਰਹੇ ਆ, ਤੁਸੀਂ ਸਾਡੀ ਸਪੋਰਟ ਕਰਦੇ ਆ, ਅਸੀਂ ਤੁਹਾਡਾ ਫਾਇਦਾ ਕਰ ਰਹੇ ਆ। ਲਓ ਜੀ ਆ ਲਓ ਕਲਰ ਚੈੱਕ ਕਰ ਲਓ, ਸਿਰਫ 5-500 ਰੁਪਏ ਚ ਇਹ mavi di hatti ਤੇ ਹੀ ਮਿਲਣੇ ਆ, ਹੋਰ ਕਿਤੋਂ ਨਹੀਂ ਮਿਲਣੇ। ਆ ਲਓ ਆਹ ਡਿਜ਼ਾਈਨ ਦੇਖੋ ਕਿੰਨਾ ਸ਼ਾਨਦਾਰ ਆ। ਆ ਲਓ ਜੀ ਕੁਛ ਅਲੱਗ ਆਈਟਮ ਹਟ ਕੇ। ਆ ਲਓ ਅਗਲਾ ਡਿਜ਼ਾਈਨ ਚੈੱਕ ਕਰੋ, ਬਹੁਤ ਹੀ ਸ਼ਾਨਦਾਰ ਪਿਓਰ ਕਾਟਨ ਦੇ ਉੱਤੇ ਗਲਾ ਦੇਖੋ ਕਿੰਨਾ ਘੈਂਟ ਹੈ, ਸ਼ਾਨਦਾਰ ਤਿਆਰ ਕੀਤਾ ਹੋਇਆ, ਬਹੁਤ ਸੋਹਣੀ ਐਮਬ੍ਰੋਇਡਰੀ ਕੀਤੀ ਹੋਈ ਆ। ਅਤੇ ਜਿਹੜੀ ਬਾਟਮ ਆ ਦੇਖੋ ਪ੍ਰਿੰਟਡ ਸਲਵਾਰ, ਸੂਟ ਬਣੇ ਤੇ ਅੱਤ ਲੱਗਣਾ ਅੱਤ। ਔਰ ਜਿਹੜਾ ਦੁਪੱਟਾ ਹੈ ਉਹ ਵੀ ਬੜਾ ਸ਼ਾਨਦਾਰ ਹੈ। ਆ ਲਓ ਆ ਤਾਂ ਜਿਹੜੀ ਮੇਰੀ ਭੈਣ ਸੂਟ ਲੈ ਗਈ ਨਾ, ਬੜਾ ਫਾਇਦਾ ਹੋਣਾ ਉਹਦਾ, ਨਹੀਂ ਮਿਲਣੇ ਆ ਇਸ ਰੇਂਜ। ਚਲੋ 2.5 ਮੀਟਰ ਦਾ ਦੁਪੱਟਾ ਜੀ ਪੂਰਾ, ਦੇਖੋ ਸੋਨੇ ਤੇ ਸੁਹਾਗੇ ਵਾਲੀ ਗੱਲ ਆ, ਬਹੁਤ ਸੋਹਣੀ ਆਈਟਮ ਹੈ, ਬਹੁਤ ਸੋਹਣੀ, ਬਹੁਤ ਪਿਆਰੀ। ਆ ਲਓ, ਇੱਕ ਆਹ ਡਿਜ਼ਾਈਨ ਹੈ, ਇਹ ਵੀ 500 ਚ। ਆਹ ਡਿਜੀਟਲ ਲਓ ਜੀ 500 ਚ। ਆਹ ਲਓ, ਆਹ ਰਿਓਨ ਦੇ ਵਿੱਚ ਕੱਟ ਵਰਕ ਆ, ਬੜਾ ਸ਼ਾਨਦਾਰ। ਦੇਖੋ ਸੂਟ ਬਣਿਆ ਵਾ ਪੂਰਾ, ਅੱਤ ਲੱਗਣਾ, ਐਨ ਸਿਰ ਕੱਢਵਾਂ ਸੂਟ ਹੈ। ਦੁਪੱਟਾ ਵੀ ਪਿਓਰ ਦਾ ਏ, ਪਿਓਰ ਦਾ ਕਹਿ ਰਿਹਾ ਤਾਂ ਪਿਓਰ ਦਾ ਹੀ ਹੋਊਗਾ। ਇਹ ਵੀ 500 ਰੁਪਏ ਚ। ਨਹੀਂ ਸੂਟ ਦੀ ਰੇਂਜ ਵੱਧ ਸੀਗੀ, ਪਰ ਆਪਾਂ ਸਿਰਫ ਤੁਹਾਡਾ ਹੁਣ ਇੱਕ ਫਾਇਦਾ ਕਰ ਰਹੇ ਹਾਂ ਇੱਥੋਂ ਦਿਲ ਤੋਂ, ਕੁਛ ਨਹੀਂ ਬਚਾ ਰਹੇ, ਸਿਰਫ ਦਿਲ ਤੋਂ, ਆਪਣੇ ਦਿਲ ਤੋਂ ਆਪਣੇ ਭੈਣਾਂ ਦਾ, ਭਰਾਵਾਂ ਦਾ ਫਾਇਦਾ ਕਰ ਰਹੇ ਹਾਂ, ਕਿਉਂਕਿ ਰੱਖੜੀ ਆ ਚੁੱਕੀ ਆ। ਸਭ ਨੇ ਹੁਣ, ਸਭ ਦੇ ਮੈਨੂੰ ਪਤਾ ਖਰਚੇ ਬਹੁਤ ਜ਼ਿਆਦਾ ਹੋਏ, ਮਹਿੰਗਾਈ ਬਹੁਤ ਜ਼ਿਆਦਾ ਹੋ ਗਈ, ਸਭ ਦੀ ਜੇਬ ਨੂੰ ਦੇਖਦੇ ਹੋਏ ਆਪਾਂ ਸੇਲ ਲਾਤੀ, ਬਸ ਕਿ ਕੋਈ ਰਹਿ ਨਾ ਜਾਵੇ ਆਪਣਾ ਕੋਈ ਭਰਾ ਆਪਣੀ ਭੈਣ ਨੂੰ ਸੂਟ ਦੇਣ ਤੋਂ, ਠੀਕ ਹੈ। ਇਹ ਬਸ ਇਹ ਫਾਇਦਾ ਕਰਨ ਵਾਸਤੇ ਆਪਾਂ ਸੇਲ ਲਾਈ ਆ। ਲਓ ਜੀ, ਸਾਡਾ ਪੈਸੇ ਕਮਾਉਣਾ ਮਕਸਦ ਨਹੀਂ ਹੈਗਾ ਰੱਖੜੀਆਂ 'ਚ, ਸੂਟ ਆਪਾਂ ਦੇਣਾ ਕਿ ਹਰ ਭੈਣ ਨੂੰ ਸੂਟ ਮਿਲ ਸਕੇ। ਆ ਲਓ, ਇਹ ਵੀ ਸਿਰਫ 500 ਰੁਪਏ 'ਚ। ਆ ਲਓ, ਆਹ ਡਿਜ਼ਾਈਨ ਵੀ 500 'ਚ। ਜਿਹੜੇ ਮੈਂ ਖੋਲ ਕੇ ਨਹੀਂ ਦਿਖਾ ਰਿਹਾ, ਤੁਸੀਂ ਸਕਰੀਨਸ਼ਾਟ ਖਿੱਚ ਕੇ ਵੀ ਮੇਰੇ ਤੇ ਫੋਟੋ ਮੰਗਵਾ ਸਕਦੇ ਹੋ। ਆ ਲਿਆ ਸੂਟ ਬੜੇ ਵਿਕ ਰਹੇ ਆ ਜੀ, ਪਿੰਗਾਂ ਵਾਲੇ, ਝੂਟੋ ਪਿੰਗਾਂ ਟਾਹਲਿਆਂ ਦੇ ਉੱਤੇ। ਆ ਲਓ, ਕਿਆ ਬਾਤ ਆ ਜੀ, ਕਿਆ ਸੂਟ ਆ, ਮਸਲੀਨ ਦਾ ਸੂਟ ਆ ਜੀ, ਮਸਲੀਨ ਦਾ। ਲਓ ਜੀ, ਠੀਕ ਹੈ ਜੀ, ਬਾਟਮ ਹੈਗੀ ਆ ਜੀ ਪਲੇਨ। ਆ ਲਓ, ਦੁਪੱਟਾ ਹੈਗਾ ਗਰਲਿਸ਼। ਇਹ ਸੂਟ ਦਾ ਰੇਂਜ ਪਤਾ ਕਿੰਨੀ ਆ? ਤੁਸੀਂ ਹੈਰਾਨ ਹੋ ਜਾਣਾ ਰੇਟ ਸੁਣ ਕੇ, ਸਿਰਫ 350 ਰੁਪਿਆ। ਹਾਂਜੀ, 350 ਰੁਪਏ ਚ ਸੂਟ ਲੈ ਜਾਓ ਜੀ, ਨਹੀਂ ਮਿਲਣਾ ਕਿਤੋਂ ਪਿੰਗ ਵਾਲਾ ਸੂਟ। ਬਾਕੀ ਆ 500 ਵਾਲਾ ਸੂਟ ਹੈ ਜੀ, 500 ਵਾਲਾ, ਆ ਵੀ 500 ਵਾਲਾ ਸੂਟ ਹੈ, ਠੀਕ ਹੈ ਜੀ। ਦੁਪੱਟੇ ਪਿਓਰ ਦਾ ਉਹਦੇ ਨਾਲ। ਆ ਲਓ, ਪੇਂਟ ਦੇ ਦਈਏ ਹੁਣ ਤੁਹਾਨੂੰ। ਮਸਲੀਨ ਕਾਟਨ ਦਾ ਸੂਟ ਹੋਊਗਾ, ਉੱਪਰ ਪੇਂਟ ਹੋਊਗਾ। ਰੇਂਜ ਸੁਣ ਕੇ ਤੁਸੀਂ ਹੈਰਾਨ ਰਹਿ ਜਾਣਾ। ਆ ਲਓ, ਬਾਜੂ ਤੇ ਦੇਖੋ ਕਿੰਨਾ ਸੋਹਣਾ ਪੇਂਟ ਕੀਤਾ ਹੋਇਆ, ਬਾਕੀ ਘੇਰੇ ਦੇ ਉੱਤੇ ਪੇਂਟ ਕੀਤਾ ਹੋਇਆ। ਪਿਓਰ ਮਸਲੀਨ ਦਾ ਸੂਟ ਆਊਗਾ ਜੀ। ਆ ਲਓ, ਮਸਲੀਨ ਦਾ ਹੀ ਦੁਪੱਟਾ। ਘੱਟੋ ਘੱਟ ਇਸ ਸੂਟ ਦੀ ਮਾਰਕੀਟ ਕੀਮਤ 1500 ਰੁਪਿਆ ਏ, ਪਰ ਆਪਾਂ ਤੁਹਾਨੂੰ ਕਿੰਨੇ ਦਾ ਦੇਣਾ? ਨੋ ਪ੍ਰੋਫਿਟ ਨੋ ਲਾਸ, ਸਿਰਫ 850 ਰੁਪਿਆ। ਹਾਂਜੀ, 2.5 ਮੀਟਰ ਦਾ ਪੂਰਾ ਦੁਪੱਟਾ, ਗਾਰੰਟੀ ਹੈ, ਕਿਤੋਂ ਨਹੀਂ ਮਿਲੂ। ਲਓ, ਐਦਾਂ ਦੇ ਕਢਾਈ ਵਾਲੇ ਸੂਟ 850-800 ਰੁਪਏ ਚ, ਜਿਹੜੇ ਤੁਹਾਨੂੰ 12-12, 15-1500 ਚ ਮਾਰਕੀਟ ਚ ਮਿਲਣੇ ਆ, Mavi Di Hatti ਤੇ ਸਿਰਫ 850 ਰੁਪਿਆ। ਲਓ, ਪਿਓਰ ਲੀਜ਼ੀ ਵੀਜ਼ੀ ਕਾਟਨ ਹੈ, 100% ਪਿਓਰ ਲੀਜ਼ੀ ਵੀਜ਼ੀ, ਕੋਈ ਮਿਕਸ ਕੱਪੜਾ ਨਹੀਂ ਹੈਗਾ। ਆ ਲਓ, ਐਦਾਂ ਦੁਪੱਟਿਆਂ ਤੇ ਵੀ ਕਢਾਈਆਂ ਆਉਣਗੀਆਂ, ਸਿਰਫ 850 ਰੁਪਿਆ। ਆ ਲਓ, ਕਲਰ ਚੈੱਕ ਕਰ ਲਓ,
ਹਾਂ ਵੀ ਹੁਣ ਦੁਪੱਟਾ ਵੀ ਦੱਸ ਦਿਓ ਵੀ ਕਾਹਦਾ ਹੈ ਜੀ?
ਦੁਪੱਟਾ ਵੀ ਮਸਲੀਨ ਦਾ ਹੈ ਜੀ। ਆ ਲਓ, ਬੜਾ ਹੀ ਸ਼ਾਨਦਾਰ ਆਈਟਮ ਹੈ।
ਹਾਂਜੀ,
ਆ ਲਓ, ਕੋਈ ਐਵੇਂ ਨਹੀਂ ਹੈ। ਇਹ 12-12, 15-1500 ਵਾਲੇ ਸੂਟ ਆ ਜਿਹੜੇ ਆਪਾਂ ਹੁਣ ਨੋ ਪ੍ਰੋਫਿਟ ਨੋ ਲਾਸ ਤੇ ਦੇ ਰਹੇ ਹਾਂ, ਆਪਣੀਆਂ ਭੈਣਾਂ ਦਾ ਫਾਇਦਾ ਕਰ ਰਹੇ ਹਾਂ ਬਸ।
ਹਾਂਜੀ।
ਆ ਲਓ, ਪਲੀਜ਼ ਸਬਸਕ੍ਰਾਈਬ ਜਰੂਰ ਕਰੋ ਚੈਨਲ ਨੂੰ, ਵੀਡੀਓ ਨੂੰ ਸ਼ੇਅਰ ਜਰੂਰ ਕਰੋ ਜੀ। ਆਹ ਦੇਖੋ ਜਾਮ ਦੇ ਉੱਤੇ, ਜਾਮ ਦੇ ਉੱਤੇ ਸੂਟ ਹੈ ਜੀ। ਗਲਾ ਦੇਖੋ, ਘੇਰਾ ਦੇਖੋ, ਸ਼ਾਇਦ ਇਹਦੇ ਬਾਜੂ ਤੇ ਵੀ ਹੋਵੇ, ਨਹੀਂ ਬਾਜੂ ਤੇ ਨਹੀਂ ਹੈਗੀ। ਗਲਾ ਏ, ਘੇਰਾ ਏ, ਠੀਕ ਹੈ ਜੀ। ਮਸਲੀਨ ਦਾ ਦੁਪੱਟਾ ਹੈ ਜੀ। ਆ ਲਓ, ਸਿਰਫ 850 ਰੁਪਿਆ। ਨਹੀਂ ਮਿਲਣੇ, ਨਹੀਂ ਮਿਲਣੇ ਇਦਾਂ ਦੇ ਸੂਟ। ਆ ਲਓ, ਦੇਖੋ ਆਈਟਮਾਂ, ਆਲ ਓਵਰ 5 ਮੀਟਰ ਸੂਟ, ਪੈਚ ਲੱਗਿਆ ਹੋਇਆ ਔਰਗੈਂਜ਼ਾ ਦਾ, ਪੂਰਾ 5 ਮੀਟਰ ਸੂਟ ਹੋਊਗਾ। ਕੱਪੜਾ ਵਿੱਚ ਵੀ ਜਾਨ ਹੈ। ਇਹਦੀ ਕਾਪੀ ਵੀ ਵਿਕ ਰਹੀ ਆ 400 500 ਚ, ਉਹ ਚੀਜ਼ ਨਹੀਂ ਹੈਗੀ, ਓਰੀਜਨਲ ਚੀਜ਼ ਆ, ਓਰੀਜਨਲ। 1200 ਵਾਲਾ ਸੂਟ ਹੈ, ਹੁਣ ਆਪਾਂ ਨੇ ਕਿੰਨੇ ਦਾ ਦੇਣਾ? 850 ਰੁਪਏ ਚ। ਦੁਪੱਟਾ ਦੇਖ ਲਓ, ਸਿਰਾ ਆਈਟਮ ਆਏ ਸਿਰਾ। ਆ ਲਓ, ਘੇਰੇ ਦੇ ਉੱਤੇ ਵਰਕ, ਸਿਰਫ 850। ਠੀਕ ਹੈ, ਆ ਲਓ, ਆ ਦੇਖੋ, ਇਹ 12 12 13 1300 ਵਾਲੇ ਸੂਟ ਲਓ, ਲੈਸਾਂ ਵਾਲੇ 850 800 ਰੁਪਏ ਚ। ਔਰ ਦੁਪੱਟੇ ਵੀ ਦੇਖਿਓ ਕਿੰਨੇ ਸ਼ਾਨਦਾਰ ਆ ਤੁਸੀਂ ਐਦਾਂ। ਆ ਲਓ, ਐਦਾਂ ਦੇ ਦੁਪੱਟਾ ਏ, ਐਦਾਂ ਦੇ ਦੁਪੱਟੇ ਪੂਰੇ ਲੰਬੇ 2.5 ਮੀਟਰ ਚੌੜੇ ਵੀ ਪੂਰੇ ਐਨ। ਦੇਖੋ ਲੈਸਾਂ ਲੱਗੀਆਂ ਹੋਈਆਂ 850 ਚ। ਠੀਕ ਹੈ, ਆ ਲਓ ਲਵੈਂਡਰ ਕਲਰ ਕਿੰਨਾ ਸ਼ਾਨਦਾਰ, ਕਿੰਨਾ ਵਿਕਦਾ। ਆ ਲਓ, ਆ ਦੇਖੋ, ਐਦਾਂ ਦੀਆਂ ਆਈਟਮਾਂ ਦੇਖੋ, ਐਦਾਂ ਦੀਆਂ ਦੇਖੋ, ਸਿਰਫ 850 ਰੁਪਏ ਚ ਦੇਖੋ। ਠੀਕ ਹੈ, ਫਿਰ ਐਦਾਂ ਦੇ ਤੁਹਾਨੂੰ ਨਾ, ਆ ਲਓ ਪਿਓਰ ਦੁਪੱਟਾ, ਪਿਓਰ ਦੁਪੱਟਾ, ਪਿਓਰ ਕੈਂਬਰਿਕ ਦਾ ਸੂਟ 700-800 ਦਾ ਵਿਕਦਾ ਹੈ। ਆਲ ਓਵਰ ਪਿਓਰ ਕੈਂਬਰਿਕ ਦਾ ਸੂਟ ਹੈ, ਨਾਲ ਪਿਓਰ ਦਾ ਦੁਪੱਟਾ ਹੈ। ਪਿਓਰ ਦਾ ਕਹਿ ਰਹੇ ਤਾਂ ਪਿਓਰ ਦਾ ਹੀ ਹੋਊਗਾ, ਸਿਰਫ 550 ਰੁਪਏ ਚ। ਆ ਲਓ ਕਲਰ, ਆ ਲਓ 550 ਚ ਜਿਹੜੇ ਮਰਜ਼ੀ ਡਿਜ਼ਾਈਨ ਲੈ ਲਓ। ਆ ਲਓ, ਆ ਲਓ 550 ਚ ਆਲ ਓਵਰ ਪਿਓਰ ਦੇ ਦੁਪੱਟੇ ਨਾਲ। ਆਹ ਦੇਖੋ ਕਿੰਨਾ ਸੋਹਣਾ ਡਿਜ਼ਾਈਨ ਹੈ। ਆਹ ਦੇਖੋ ਕਲਰ। ਲਓ ਜੀ, ਲਓ ਜੀ, 550 500 ਰੁਪਏ ਚ ਪਿਓਰ ਦੁਪੱਟੇ ਨਾਲ। ਲਓ ਜੀ, ਦੇਖੋ ਆਈਟਮਾਂ। ਠੀਕ ਹੈ ਜੀ, ਹੋਰ ਵੀ ਆਈਟਮਾਂ ਆਪਣੇ ਕੋਲ ਬਹੁਤ ਵਾਧੂ ਆ। ਆ ਲਓ, ਐਦਾਂ ਦੇ ਸੂਟ ਮਿਲ ਜਾਣਗੇ ਤੁਹਾਨੂੰ ਸਿਰਫ 650 ਰੁਪਏ ਚ। ਆ ਲਓ, 1000 ਰੁਪਏ ਵਾਲਾ ਸੂਟ ਹੈ, ਪਰ ਹੁਣ ਆਪਾਂ ਤੁਹਾਨੂੰ ਡਿਸਕਾਊਂਟ ਕਰਕੇ ਕਿੰਨੇ ਦਾ ਦੇਣਾ? ਪਿਓਰ ਕਾਟਨ ਦਾ, 100% ਪਿਓਰ ਕਾਟਨ ਹੈ। ਗਲਾ ਦੇਖ ਲਓ, ਠੀਕ ਹੈ ਜੀ। ਬਾਟਮ ਬੜੀ ਸ਼ਾਨਦਾਰ ਹੈ, ਪਲਾਜ਼ੋ ਬਣਾ ਲਓ, ਸਲਵਾਰ ਬਣਾ ਲਓ, ਨਾਲ ਕਾਟਨ ਦਾ ਦੁਪੱਟਾ, ਸਿਰਫ ਔਰ ਸਿਰਫ 650 ਰੁਪਏ ਚ। ਮਾਰਕੀਟ 'ਚ ਕੀਮਤ ਕਿੰਨੀ ਹੈ ਇਹਦੀ? 1000 ਰੁਪਿਆ। ਆਦੀ ਅਸੀਂ ਖੁਦ ਵੀ ਵੇਚੇ ਆ 1-1000 ਨੂੰ, ਪਰ ਹੁਣ ਆਪਾਂ ਨੇ ਬਸ ਆਪਣੀਆਂ ਭੈਣਾਂ ਦਾ ਫਾਇਦਾ ਕਰਨਾ ਹੈ। ਠੀਕ ਹੈ ਜੀ, ਆ ਲਓ 650 ਨੂੰ ਜਿਹੜਾ ਮਰਜ਼ੀ ਸੂਟ ਲੈ ਜਾਓ। ਆ ਲਓ, ਇਹ ਆ ਲਓ, ਵੀਡੀਓ ਬਹੁਤ ਲੰਬੀ ਬਣ ਜਾਣੀ ਆ, ਇਸ ਕਰਕੇ ਮੈਂ ਸਾਰੇ ਸੂਟ ਖੋਲ ਨਹੀਂ ਰਿਹਾ, ਤੁਹਾਨੂੰ ਇਦਾਂ ਹੀ ਦਿਖਾ ਰਿਹਾ। ਇਹਨਾਂ ਦਾ ਰੇਟ 650 ਆ ਸਾਰੇ ਸੂਟਾਂ ਦਾ, ਪਰ 650 ਫਿਕਸ ਹੋਊਗਾ ਮੇਰੀ ਉਹ ਭੈਣੋ, ਬਾਰਗੇਨਿੰਗ ਨਾ ਕਰਿਓ, ਫਿਰ ਕੋਈ ਫਾਇਦਾ ਨਹੀਂ ਮੈਨੂੰ ਇੰਨੀ ਮਿਹਨਤ ਕਰਨ ਦਾ, ਵੀਡੀਓ ਬਣਾਉਣ ਦਾ। ਫਿਰ ਤਾਂ ਵੱਧ ਮੰਗ ਕੇ ਘੱਟ ਕਰਨੇ ਵਾਲਾ ਕੰਮ ਹੋ ਜਾਂਦਾ, ਕੋਈ ਫਾਇਦਾ ਨਹੀਂ। ਹੁਣ ਆਪਾਂ ਫਿਕਸ ਰੇਟ ਦੀ ਦੁਕਾਨਦਾਰੀ ਕਰਨੀ ਆ, ਪਰ ਘੱਟ ਰੇਟ ਮਿਲੂਗਾ ਸਭ ਨੂੰ, ਜਿੰਨਾ ਹੋ ਸਕੇ ਘੱਟ ਤੋਂ ਘੱਟ। ਲਓ ਜੀ, 650-600 ਰੁਪਏ ਚ ਸਾਰੇ ਡਿਜ਼ਾਈਨ। ਇਹ ਸੈਂਪਲ ਆ ਸਿਰਫ, ਬਾਕੀ ਦਿਖਾ ਦਿਓ ਇੱਧਰ ਨੂੰ, ਵਾਧੂ ਮਾਲ ਆਪਣੇ ਕੋਲ ਆਇਆ ਹੋਇਆ। ਠੀਕ ਹੈ ਜੀ, ਤੁਸੀਂ ਬਸ ਵੀਡੀਓ ਦੇਖਦੇ ਸਾਰ mavi di hatti ਤੇ ਪਹੁੰਚੋ, ਆਪਣਾ ਤੇ ਆਪਣੇ ਰਿਸ਼ਤੇਦਾਰਾਂ ਦਾ ਵੀ ਫਾਇਦਾ। ਜਿੰਨਾ ਸ਼ੇਅਰ ਕਰ ਸਕਦੇ ਆ ਸ਼ੇਅਰ ਕਰ ਦਿਓ, ਫੈਲਾ ਦਿਓ ਵੀਡੀਓ ਨੂੰ, ਇੰਨੀ ਸਪੋਰਟ ਬਸ ਕਰ ਦਿਓ। ਬਾਕੀ mavi di hatti ਤੁਹਾਡੀ ਆਪਣੀ ਹੱਟੀ ਆ, ਤੁਹਾਡੇ ਆਪਣੇ ਵੀਰ ਕੋਲ ਜਦੋਂ ਮਰਜ਼ੀ ਆਓ, ਤੁਹਾਡਾ ਵੀਰ ਮੈਂ ਤੁਹਾਡਾ ਹਰ ਪਾਸੇ ਨੂੰ ਸਾਥ ਦਊਂਗਾ ਜੀ। ਲਓ ਜੀ, ਹੁਣ ਜ਼ਿਆਦਾ ਟਾਈਮ ਨਾ ਲੈਂਦਾ ਹੋਇਆ ਆਪਾਂ ਲੈਂਦੇ ਹਾਂ ਤੁਹਾਡੇ ਤੋਂ ਇਜਾਜ਼ਤ। ਇੱਥੋਂ ਧੰਨਵਾਦ ਕਰਦਾ ਤੁਹਾਡਾ ਜਿਨ੍ਹਾਂ ਨੇ ਹੁਣ ਤੱਕ ਸਾਨੂੰ ਸਪੋਰਟ ਕੀਤਾ। ਧੰਨਵਾਦ।
ਆਹ ਰੋਡ ਕੁਰਾਲੀ ਲਾਈਟਾਂ ਵੱਲ ਤੋਂ ਆ ਰਿਹਾ, ਆਪਣੀ ਸ਼ਾਪ ਦੇ ਸਾਹਮਣੇ ਹੈਗੀ ਆ ਜੀ ਮੋਰ ਵਾਲਿਆਂ ਦੀ ਸੁਪਰ ਮਾਰਕੀਟ ਤੇ ਰਵਾਬ ਵਾਲਿਆਂ ਦੀ HP gas agency. ਆਹ ਰੋਡ ਸਿੱਧਾ ਮੋਰਿੰਡਾ ਸ਼ਹਿਰ ਨੂੰ ਨਿਕਲ ਗਿਆ। ਇਹ ਆਪਣੀ ਸ਼ਾਪ ਦਾ ਐਡਰੈਸ ਆ ਜੀ, mavi di hatti kurali, Singhpura ਵਾਲਾ ਰੋਡ ਟੱਪ।